ਹੈਲੋ ਜੀ, SAT SHREE AAKAL। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਦੁਪਹਿਰ ਦਾ ਟਾਈਮ ਆ ਤੇ ਅਸੀਂ ਹੋ ਗਏ ਸੀਗੇ ਵਿਹਲੇ, ਹੋ ਕੇ ਬਹਿ ਗਏ ਸੀਗੇ ਧੁੱਪਾਂ ਸੇਕਣ। ਤੇ ਇੱਥੇ ਮੈਂ ਲੱਗੀ ਸੀਗੀ ਜਸਕਰਨ ਦੇ ਨਹੁੰ ਕੱਟਣ। ਜਸਕਰਨ ਹੋਇਆ ਸੀਗਾ ਜੀ ਤਿਆਰ, ਕਿਉਂਕਿ ਜੀ ਇਹਨੇ ਭੂਆ ਕੋਲ ਜਾਣਾ ਸੀਗਾ ਆਪਦੀ ਕੋਲ, ਇਹਦੀ ਭੂਆ ਨੇ ਇਹਨੂੰ ਲੈਣ ਆਉਣਾ ਸੀਗਾ। ਤੇ ਤਿਆਰ ਤਿਉਰ ਹੋ ਕੇ ਬਹਿ ਗਏ ਸੀ ਨਹਾ ਧੋ ਕੇ ਆਪਦਾ। ਮੈਂ ਨਾ ਜਦ ਦੇਖਿਆ, ਮੈਂ ਇਹਦੇ ਨਹੁੰ ਕੱਟਣ ਵਾਲੇ ਨੇ, ਫਿਰ ਮੈਂ ਕਿਹਾ ਪਹਿਲਾਂ ਵੀ ਤੂੰ ਨਹੁੰ ਕਟਾ ਆਪਦੇ। ਇਹਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਹੁਣ ਸਵਾ ਦੀਆਂ ਛੁੱਟੀਆਂ ਚੱਲ ਰਹੀਆਂ ਨੇ ਤੇ ਫਿਰ ਇਹ ਜਾਣਗੇ ਉੱਥੇ ਫਤਿਹਗੜ੍ਹ ਸਾਹਿਬ ਵੱਲ ਜਾਣਾ ਸੀ, ਉੱਧਰ ਹੀ ਇਹਦੀ ਭੂਆ। ਤੇ ਫਿਰ ਨਾਲੇ ਉੱਥੇ ਲੰਗਰ ਵਗੈਰਾ 'ਤੇ ਚਲੇ ਜਾਂਦੇ ਨੇ ਸੇਵਾ ਕਰਨ। ਇਹਨਾਂ ਨੂੰ ਜ਼ਿਆਦਾ ਸ਼ੌਂਕ ਆ ਦੋਹਾਂ ਭਾਈਆਂ ਨੂੰ, ਦੋਏ ਚਲੇ ਜਾਂਦੇ ਹੁੰਦੇ ਨੇ। ਸਹਿਜ ਨੇ ਵੀ ਜਾਣਾ ਹੈ ਤੇ ਇਹਨੇ ਆਪਦੀ ਭੂਆ ਨਾਲ ਚੱਲ ਜਾਣਾ। ਸਹਿਜ ਜਾਊਗਾ, ਇੱਥੇ ਪਿੰਡ ਦੇ ਵਿੱਚੋਂ ਜਾਣੀ ਹੈ ਟਰਾਲੀ, ਉਹਨਾਂ ਨਾਲ ਜਾਊਗਾ ਸੇਵਾ 'ਤੇ। ਪਹਿਲਾਂ ਸਹਿਜਪ੍ਰੀਤ ਨੂੰ ਉਹਦੇ ਕੱਪੜੇ ਤਿਆਰ ਕਰੇ, ਉਹ ਗਿਆ ਏ, ਅਤੇ ਬਾਅਦ 'ਚ ਫਿਰ ਜਸਕਰਨ ਦੇ ਤਿਆਰ ਕਰੇ। ਅੱਜ ਤਾਂ ਸਾਰੀ ਦਿਹਾੜੀ ਇੱਦਾਂ ਹੀ ਲੰਘ। ਕੱਲ੍ਹ ਮੀਂਹ ਪੈ ਗਿਆ ਅਤੇ ਕੱਲ੍ਹ ਨਹੀਂ ਕੱਪੜੇ ਧੋ ਹੋਏ ਹੈਗੇ। ਫਿਰ ਸਾਰੇ ਕੱਪੜੇ ਧੋਤੇ ਇਹਨਾਂ ਨੇ, ਕੁਛ ਕੋਟੀਆਂ ਸਵੈਟਰ ਧੋਣੇ ਵਾਲੇ ਪਏ ਸੀਗੇ, ਉਹ ਵੀ ਸਾਰੇ ਧੋ ਕੇ ਸੁੱਕਣੇ ਪਾਏ, ਲੈ ਕੇ ਜਾਣੇ ਸੀਗੇ ਨਾਲ। ਅਤੇ ਅੱਜ ਤਾਂ ਬਸ ਸਾਰੀ ਦਿਹਾੜੀ ਬਿਜੀ ਰਹੇ। ਕੱਲ੍ਹ ਵੀ ਨਹੀਂ ਮੇਰੇ ਤੋਂ ਬਲੋਕ ਪਿਆ ਹੈਗਾ, ਕੱਲ੍ਹ ਸਾਰੀ ਦਿਹਾੜੀ ਲੰਘ ਗਈ ਕੱਪੜੇ ਲੋਟ ਕਰਦੀ ਦੀ ਉਹ। ਫਿਰ ਉਦੋਂ ਇੱਕ ਦਿਨ ਪਹਿਲਾਂ ਅਸੀਂ ਚਲੇ ਗਏ ਮਾਛੀਵਾੜਾ ਸਾਹਿਬ ਸਭਾ 'ਤੇ ਮੱਥਾ ਟੇਕਣ, ਜਿੱਦਣ ਪਹਿਲੀ ਸਭਾ ਸੀਗੀ ਮਾਛੀਵਾੜਾ ਸਾਹਿਬ ਦੀ। ਉੱਥੇ ਫਿਰ ਤਾਂ ਘਰ ਦੇ ਕੰਮ ਥੋੜ੍ਹੇ ਮੋਟੇ ਕਰਕੇ ਚਲੇ ਗਏ ਸੀਗੇ, ਬਸ ਜ਼ਰੂਰੀ ਜ਼ਰੂਰੀ। ਬਾਕੀ ਫਿਰ ਆਉਂਦਿਆਂ ਨੂੰ ਫਿਰ ਧਾਰਾਂ ਦਾ ਹੋ ਗਿਆ, ਆ ਕੇ ਫਿਰ ਪਸ਼ੂ ਵਗੈਰਾ ਸਾਂਭਣੇ ਸੀਗੇ। ਉੱਦਣ ਵੀ ਨਹੀਂ ਫਿਰ ਕੱਪੜਾ ਲੀੜਾ ਧੋ ਹੋਇਆ ਹੈਗਾ ਕੋਈ, ਫਿਰ ਕਾਫੀ ਇਕੱਠੇ ਹੋ ਗਏ ਸੀਗੇ। ਇੱਕ ਦਿਹਾੜੀ ਲੱਗ ਜਾਂਦੀ ਹੈ ਜਿੱਦਣ ਇਕੱਠੇ ਹੋ ਜਾਣ ਕੱਪੜੇ, ਬਸ ਇਹੀ ਨਹੀਂ ਲੋਟ ਆਉਂਦੇ ਹੈਗੇ। ਅਤੇ ਸਭਾ ਤੋਂ ਦੂਸਰੇ ਦਿਨ ਫਿਰ ਮੀਂਹ ਪੈ ਗਿਆ ਸੀਗਾ ਅਤੇ ਮਾੜਾ ਮੋਟਾ ਹੀ ਪਿਆ ਸੀ, ਇੰਨਾ ਜ਼ਿਆਦਾ ਮੀਂਹ ਨਹੀਂ ਪਿਆ ਹੈਗਾ, ਪਰ ਸਾਰੀ ਦਿਹਾੜੀ ਫਿਰ ਬੱਦਲਵਾਈ ਜਿਹੀ ਰਹੀ ਆ। ਕੱਪੜੇ ਵਗੈਰਾ ਸੁੱਕੇ ਵੀ ਨਹੀਂ ਸੀਗੇ ਕਿਸੇ ਲੋਟ। ਫਿਰ ਉਹ ਚੱਕ ਕੇ ਅੰਦਰ ਰੱਖਣ ਦਾ ਕੰਮ ਵੱਧ ਜਾਂਦਾ, ਕਦੇ ਅੰਦਰ ਰੱਖੋ, ਕਦੇ ਬਾਹਰ ਰੱਖੋ। ਉਹ ਸਾਰੇ ਅੱਜ ਕੱਢ ਕੇ ਧੁੱਪਾਂ ਸਿੱਟੇ ਅਤੇ ਬਸ ਹੁਣ ਸੁੱਕ ਜਾਣਗੇ, ਫਿਰ ਸੁੱਕੇ ਤੇ ਇਹਨਾਂ ਦੇ ਪਾ ਦੂੰਗੀ ਬੈਗਾਂ ਦੇ ਵਿੱਚ ਜਿਹੜੇ ਲੈ ਕੇ ਜਾਣੇ ਨੇ ਇਹਨਾਂ ਨੇ, ਬਾਕੀ ਆਪਾਂ ਤਹਿਆਂ ਮਾਰ ਕੇ ਰੱਖ ਦਾਂਗੇ। ਇਹਦੇ ਪੈਰ ਦੇ ਨਹੁੰ ਕੱਟ ਕੇ ਜਸਕਰਨ ਦੇ, ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਉਹਦੇ ਹੱਥਾਂ ਦੇ ਨਹੁੰ ਕੱਟਣ। ਹੱਥਾਂ ਦੇ ਵੀ ਕਾਫੀ ਬੜੇ ਬੜੇ ਹੋਏ ਹੋਏ ਸੀਗੇ। ਮੈਂ ਕਿਹਾ ਚੱਲ ਹੁਣ ਕੱਟੇ ਜਾਣਗੇ, ਫਿਰ ਹਫ਼ਤਾ ਲੰਘ ਜੂਗਾ ਇਹਦਾ। ਬਹੁਤ ਛੇਤੀ ਨਹੁੰ ਵੱਧਦੇ ਨੇ ਜਸਕਰਨ ਦੇ।
ਅਤੇ ਇਹ ਕਹਿ ਰਿਹਾ ਸੀ, ਮੰਮੀ ਕਹਿੰਦੇ ਕੱਚਾ ਨਾ ਕੱਟਦੀ, ਬਸ ਐਵੇਂ ਡਰਾਈ ਜਾਂਦਾ ਸੀ ਮੈਨੂੰ, ਕਹਿੰਦਾ ਤੈਂ ਕੱਚਾ ਕੱਟਤਾ, ਕੱਚਾ ਕੱਟਤਾ। ਅਤੇ ਕਹਿੰਦਾ ਇੱਦੋਂ ਤਾਂ ਮੈਂ ਆਪ ਹੀ ਕੱਟ ਲੈਂਦਾ। ਅਤੇ ਕਦੇ ਕਟਵਾ ਲੈਂਦਾ, ਕਦੇ ਹੱਥ ਖਿੱਚ ਲੈਂਦਾ, ਬਸ ਇੱਦਾਂ ਹੀ ਕਰੀ ਜਾਂਦਾ ਸੀਗਾ। ਫਿਰ ਕਹਿ ਦਿੰਦਾ ਸੀ ਨਹੀਂ ਬਚ ਗਿਆ, ਕੱਚਾ ਨਹੀਂ ਕੱਟ ਹੋਇਆ, ਠੀਕ ਆ। ਰੌਲਾ ਬਹੁਤ ਪਾਇਆ ਇਹਨੇ ਨਹੁੰ ਕਟਾਉਣ ਨੂੰ, ਬਹੁਤ ਔਖੇ ਨਹੁੰ ਕਟਾਉਂਦਾ ਇਹ। ਜੇ ਆਪ ਕੱਟ ਲੈਂਦਾ ਫਿਰ ਇਹਨੂੰ ਸਹੀ ਨਹੀਂ ਕੱਟਣੇ ਆਉਂਦੇ ਹੈਗੇ, ਫਿਰ ਅੱਧੇ ਹੋਰ ਲੋਟ ਵੱਢ ਲੈਂਦਾ, ਕੋਈ ਕਿੱਧਰੇ ਨੂੰ ਕੋਈ ਕਿੱਧਰੇ ਨੂੰ। ਅੱਜ ਤਾਂ ਇਹਨਾਂ ਦੇ ਕੱਪੜੇ ਹੀ ਨਹੀਂ ਲੋਟ ਆਏ ਮੇਰੇ ਤੋਂ। ਫਿਰ ਐਂ ਸੀਗਾ ਵੀ ਕੋਈ ਭੁੱਲ ਨਾ ਜਾਣ, ਵੀ ਐਂ ਠੰਡ ਦਾ ਮੌਕਾ, ਫਿਰ ਕੋਟੀਆਂ ਸਵੈਟਰ ਵੀ ਕਾਫੀ ਦੇਣੇ ਪੈਂਦੇ ਨੇ, ਖਾਸੇ ਕੱਪੜੇ ਇਕੱਠੇ ਹੋ ਜਾਂਦੇ ਨੇ ਦੇਣ ਨੂੰ। ਹਾਲੇ ਗਰਮੀਆਂ ਦੀਆਂ ਛੁੱਟੀਆਂ ਵਿੱਚ ਚਲੋ ਦੋ ਤਿੰਨ ਸੂਟਾਂ ਨਾਲ ਸਰ ਜਾਂਦਾ, ਵੀ ਥੋੜ੍ਹੇ ਲਿਜਾਣੇ ਪੈਂਦੇ ਨੇ, ਸਿਆਲਾਂ 'ਚ ਜ਼ਿਆਦਾ ਕੱਪੜੇ ਲਿਜਾਣੇ ਪੈ ਜਾਂਦੇ ਆ ਜਦੋਂ ਰਹਿਣ ਜਾਂਦੇ ਨੇ। ਅਤੇ ਜਿਸ ਕਾਰਨ ਸਹਿਜਪ੍ਰੀਤ ਤਾਂ ਹਾਲੇ ਆਪਦੇ ਮਾਮੇ ਕੋਲ ਗਿਆ, ਉੱਥੇ ਉਹਨੇ ਜਾਣਾ ਸੀਗਾ ਪਹਿਲਾਂ ਮਾਮੇ ਕੋਲ, ਦੇਖਦੇ ਕਿੰਨੇ ਕੁ ਦਿਨ ਰਹਿ ਕੇ ਫਿਰ ਗਾਹਾਂ ਨਿੰਗ ਜੂਗਾ ਉਹਨਾਂ ਕੋਲ। ਅਤੇ ਇਸ ਤੋਂ ਪਹਿਲਾਂ ਜਿਸ ਕਾਰਨ ਗਿਆ ਸੀਗਾ, ਆਪਦੇ ਛੁੱਟੀਆਂ ਦਾ ਕੰਮ PDF ਕਢਾਉਣ ਵਾਲਾ ਸੀਗਾ, ਉਹ ਕਢਵਾ ਕੇ ਲਿਆਂਦਾ ਇਹਨੇ ਅੱਡੇ ਤੋਂ। ਅਤੇ ਕਹੀ ਗਿਆ, ਕਹਿੰਦਾ ਮੰਮੀ ਮੈਂ ਕੰਮ ਆਪਦਾ ਕਢਵਾ ਕੇ ਲੈ ਜਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਵੀ ਤੂੰ ਮੁੜ ਕੇ ਆ ਕੇ ਕਰ ਲਈ। ਕਹਿੰਦਾ ਨਹੀਂ, ਕਹਿੰਦਾ ਮੈਂ ਕਢਵਾ ਕੇ ਲੈ ਕੇ ਆਉਣਾ। ਫਿਰ ਜਾ ਕੇ ਕਢਵਾ ਕੇ ਲਿਆਂਦਾ ਅਤੇ ਉਹ ਵੀ ਕਾਪੀ ਇਹਨੇ ਇੱਥੇ ਰੱਖੀ ਹੋਈ ਸੀਗੀ ਹਾਲੇ, ਉਹ ਵੀ ਸਾਰਾ ਸਮਾਨ ਚੱਕ ਕੇ ਮੈਂ ਬਾਅਦ 'ਚ ਹੀ ਲਿਜਾਊਂਗੀ। ਅਤੇ ਨਹੁੰ ਕਟਵਾਉਣ ਤੋਂ ਬਾਅਦ ਇਹ ਫਿਰ ਇਹਨਾਂ ਨੂੰ ਇੱਦਾਂ ਇਹ 'ਚ ਕਟਰ ਜਿਹਾ ਹੁੰਦਾ, ਨੇਲ ਕਟਰ ਜਿਹਾ ਲੋਟ ਕਰਨ ਵਾਲਾ ਨਹੁੰਆਂ ਨੂੰ, ਅਤੇ ਉਹ ਫਰਾ ਰਿਹਾ ਸੀਗਾ, ਕਹਿੰਦਾ ਇਹਨਾਂ ਨੂੰ ਰਗੜ ਦੇ ਸਮਾਰ ਕੇ ਵੀ ਸ਼ੇਪ ਜਿਹੀ ਗੋਲ ਬਣ ਜਾਂਦੀ ਆ। ਮੈਂ ਇਹਨੂੰ ਪੁੱਛਦੀ, ਮੈਂ ਤੈਨੂੰ ਕਿੱਥੋਂ ਇਹ ਪਤਾ ਲੱਗ ਗਿਆ? ਕਹਿੰਦਾ ਤੂੰ ਹੀ ਦੱਸਿਆ ਸੀਗਾ। ਮੈਂ ਭੁੱਲ ਗਈ ਸੀ ਵੀ ਮੈਂ ਦੱਸਿਆ ਸੀ ਇਹਨੂੰ ਵੀ ਨਹੁੰਆਂ ਨੂੰ ਕਟਰ ਇੱਦਾਂ ਰਗੜ ਲਈਦਾ ਹੁੰਦਾ, ਇਹ ਰੇਤੀ ਜਿਹੀ ਫੇਰ ਲਈਦੀ ਆ। ਅਤੇ ਇੱਥੇ ਦਾ ਪਾਪਾ ਆਇਆ ਸੀਗਾ, ਫੀਡ ਦਾ ਥੈਲਾ ਮੁੱਕਿਆ ਹੋਇਆ ਸੀਗਾ, ਉਹ ਲੈ ਕੇ ਆਇਆ ਸੀਗਾ। ਅਤੇ ਫਿਰ ਉਹ ਕਹਿੰਦਾ ਸੀ ਅੰਦਰ ਸੁਟਾ ਲਾ, ਮੈਂ ਕਿਹਾ ਨਹੀਂ ਵੀ ਇੱਥੇ ਹੀ ਰੱਖ ਦੇ ਬਾਹਰ ਹੀ, ਵੀ ਬਾਅਦ 'ਚ ਚੱਕ ਕੇ ਅੰਦਰ ਪਾ ਲਾਂਗੇ ਢੋਲ ਦੇ ਵਿੱਚ। ਅਤੇ ਉਹ ਵੀ ਅਸੀਂ ਬਾਹਰ ਹੀ ਸੁਟਵਾ ਲਿਆ ਸੀਗਾ। ਬਸ ਜੀ ਹੁਣ ਇਹਦੇ ਨਹੁੰ ਕੱਟਣ ਤੋਂ ਬਾਅਦ ਫਿਰ ਇਹਦਾ ਸਿਰ ਵਾਹ ਦੂੰਗੀ ਅਤੇ ਵਾਹ ਕੇ ਜੂੜਾ ਤਿਆਰ ਕਰਕੇ ਇਹਨੂੰ ਬਿਠਾ ਦਾਂਗੇ। ਜਦੋਂ ਆਉਣਗੇ ਫਿਰ ਉਹ ਜਦੇ ਚਲੇ ਜਾਣਗੇ ਉਹਨਾਂ ਦੇ ਨਾਲ, ਆਪਦੀ ਭੂਆ ਦੇ ਨਾਲ। ਉਹਨਾਂ ਨੇ ਲੇਟ ਹੀ ਹੋ ਜਾਣਾ ਸੀਗਾ, ਉਹ ਗਾਹਾਂ ਕਿਤੇ ਗਏ ਹੋਏ ਸੀਗੇ ਰਿਸ਼ਤੇਦਾਰੀ 'ਚ, ਉੱਥੇ ਆਉਣਾ ਸੀਗਾ ਉਹਨਾਂ ਨੇ। ਇਹਨਾਂ ਨੂੰ ਕਾਹਲੀ ਲੱਗੀ ਪਈ ਸੀਗੀ ਵੀ ਬਸ ਫਟਾਫਟ ਸਾਡੇ ਭੂਆ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਨੂੰ ਤਿਆਰ ਕਰ ਦੇ।
ਕਈ ਦਿਨ ਦਾ ਫੋਨ ਕਰੀ ਜਾਂਦਾ ਭੂਆ ਨੂੰ ਵੀ ਤੁਸੀਂ ਆ ਜਾਓ, ਵੀ ਸਾਨੂੰ ਲੈ ਜਾਇਓ, ਛੁੱਟੀਆਂ ਹੋਣ ਵਾਲੀਆਂ ਨੇ। ਇਹਨਾਂ ਤੋਂ ਬਾਹਲਾ ਸ਼ੌਂਕ ਰਹਿੰਦਾ ਘੁੰਮਣ ਦਾ। ਮੈਂ ਇਹਨਾਂ ਨੂੰ ਕਿਹਾ ਤੀ ਵੀ ਦੇਖੋ ਹੈ ਨਾ, ਠੰਡ ਪੈਂਦੀ ਹੈ, ਵੀ ਸਰਕਾਰ ਨੇ ਤਾਂ ਛੁੱਟੀਆਂ ਇਹ ਕਰਦੇ ਹੁੰਦੇ ਆ ਵੀ ਠੰਡ 'ਚ ਹੈ ਨਾ ਬੱਚਾ ਘਰੇ ਟਿਕ ਕੇ ਬਹਿ ਜਾਵੇ, ਪਰ ਇਹ ਕਿੱਥੇ, ਤਾਂ ਜਦੇ ਭੱਜ ਲੈਂਦੇ ਨੇ ਰਿਸ਼ਤੇਦਾਰੀਆਂ 'ਚ ਨੂੰ। ਇਹਨਾਂ ਤੋਂ ਛੁੱਟੀ ਹੋਣ ਦੀ ਦੇਰ ਆ, ਬਹੁਤ ਔਖਾ ਦਿਨ ਲੰਘਦਾ ਇਹਨਾਂ ਦਾ ਜਿੱਦਾਂ ਛੁੱਟੀ ਹੋ ਜਾਂਦੀ ਹੈ। ਫਟਾਫਟ ਹੁੰਦਾ ਵੀ ਬਸ ਚਲੇ ਜਾਈਏ ਘਰੋਂ। ਹੁਣ ਸਾਰੀਆਂ ਛੁੱਟੀਆਂ ਕੱਟ ਕੇ ਆਉਣਗੇ, ਛੇਤੀ ਛੇਤੀ ਨਹੀਂ ਮੁੜਦੇ ਹੈਗੇ ਉੱਥੋਂ। ਬਾਕੀ ਪਸ਼ੂਆਂ ਦੇ ਪੱਠੇ ਆਪਾਂ ਨੇ ਵੱਢ ਕੇ ਰੱਖ ਲਏ, ਹਾਲੇ ਟੋਕਾ ਕਰਨ ਤੋਂ ਰਹਿੰਦਾ। ਲਾਈਟ ਚਲੇ ਗਈ ਸੀਗੀ, ਜਦੋਂ ਲਾਈਟ ਚਲੇ ਜਾਂਦੀ ਹੈ ਫਿਰ ਟੋਕਾ ਰਹਿ ਜਾਂਦਾ ਵਿਚਾਲੇ ਕਰਨ ਤੋਂ। ਪਰਾਲੀ ਪਾਵਾਂਗੇ ਅੱਜ, ਪਰਾਲੀ ਥੋੜ੍ਹੀ ਜਿਹੀ ਰਹਿੰਦੀ ਹੈ ਹਾਲੇ, ਮੁਕਾ ਦਈਏ, ਫਿਰ ਤੂੜੀ ਲਗਾਤਾਰ ਪਾਈ ਜਾਵਾਂਗੇ। ਕਈ ਵਾਰ ਜੀਅ ਵੀ ਨਹੀਂ ਕਰਦਾ ਹੈਗਾ ਪਰਾਲੀ ਦਾ ਟੋਕਾ ਕਰਨ ਨੂੰ, ਫਿਰ ਅਸੀਂ ਤੂੜੀ ਪਾ ਲੈਂਦੇ ਹਾਂ। ਇੱਕ ਤਾਂ ਪਰਾਲੀ ਦੇ ਵਿੱਚ ਗਰਦਾ ਹੁੰਦਾ ਨਾ, ਫਿਰ ਨਹਾਉਣੇ ਵਾਲਾ ਹੋ ਜਾਂਦਾ ਬੰਦਾ। ਇਹਦਾ ਪਾਪਾ ਹੀ ਫਿਰ ਪਰਾਲੀ ਕੁਤਰਨ ਤੋਂ ਬਾਅਦ ਹੀ ਨਹਾਉਂਦਾ ਹੁੰਦਾ। ਜਿੱਦਣ ਉਹਨੂੰ ਐ ਹੋਵੇ ਵੀ ਚੱਲ ਵੀ ਅੱਜ ਮੌਸਮ ਠੀਕ ਜਿਹਾ, ਫਿਰ ਉੱਦਣ ਪਵਾ ਦਿੰਦੇ ਹੁੰਦੇ ਨੇ। ਚੱਲ ਫਿਰ ਬਾਅਦ 'ਚ ਹੈ ਨਾ ਗਰਦੇ ਜਿਹੇ ਨਾਲ ਲਿਬੜ ਜਾਂਦਾ ਅਤੇ ਫਿਰ ਬਾਅਦ 'ਚ ਨਹਾ ਲੈਂਦੇ ਨੇ। ਜਿੱਦਣ ਉਹਨੂੰ ਐ ਹੋਵੇ ਵੀ ਚੱਲ ਛੱਡ ਪਰੇ, ਅੱਜ ਰਹਿਣ ਦਿੰਦੇ ਹਾਂ ਪਾਉਣ ਨੂੰ, ਫਿਰ ਚਲੋ ਤੂੜੀ ਪਾ ਦਿੰਦੇ ਹਾਂ। ਪਹਿਲਾਂ ਤਾਂ ਧੁੱਪਾਂ ਵਧੀਆ ਸੀਗੀ ਜਦੋਂ ਇੱਥੇ ਬੈਠੇ ਸੀਗੇ, ਫਿਰ ਹੌਲੀ ਹੌਲੀ ਨਾ ਬੱਦਲ ਜਿਹਾ ਹੀ ਹੋ ਗਿਆ, ਧੁੱਪਾਂ ਤਾਂ ਚਲੇ ਗਈ ਸੀਗੀ ਅਤੇ ਫਿਰ ਤਾਂ ਮੱਧਮ ਜਿਹਾ ਹੀ ਹੋਇਆ ਪਿਆ ਸੀਗਾ ਮੌਸਮ, ਠੰਡ ਜਿਹੀ ਲੱਗਣ ਲੱਗ ਗਈ ਸੀਗੀ। ਬਸ ਹੁਣ ਤਾਂ ਇੱਦਾਂ ਦੇ ਮੌਸਮ ਰਹਿਣੇ ਆ ਜਿੰਨਾ ਚਿਰ ਸਭਾ ਚੱਲਦੀ ਆ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਨੇ ਅਤੇ ਬਸ ਕਦੇ ਧੁੱਪਾਂ ਨਿਕਲ ਆਈ, ਕਦੇ ਨਾ ਨਿਕਲੀ, ਇੱਦਾਂ ਹੀ ਰਹਿਣੇ ਨੇ ਹੁਣ ਤਾਂ। ਦੇਖੋ ਕਿੰਨਾ ਕੁ ਚਿਰ ਇਹ ਦਿਨ ਰਹਿੰਦੇ ਨੇ ਧੁੰਦ ਵਾਲੇ। ਵੈਸੇ ਤਾਂ ਉਹੋ ਜਿਹੀ ਧੁੰਦ ਨਹੀਂ ਪੈਂਦੀ ਜਿਹੋ ਜਿਹੀ ਅੱਗੇ ਪੈਂਦੀ ਹੁੰਦੀ ਸੀਗੀ। ਹੁਣ ਤਾਂ ਮੌਸਮ ਦਾ ਬਹੁਤ ਫਰਕ ਹੈ, ਇੰਨੀ ਧੁੰਦ ਨਹੀਂ ਹੁੰਦੀ ਹੈਗੀ। ਸਵੇਰ ਨੂੰ ਵੀ ਚਲੋ ਮਾੜਾ ਮੋਟਾ ਸੂਰਜ ਦਿਖ ਜਾਂਦਾ ਹਾਲੇ ਤਾਂ, ਗਾਹਾਂ ਜਾ ਕੇ ਭਲਾ ਪਵੇ। ਕਈ ਵਾਰ ਜਨਵਰੀ 'ਚ ਜਾ ਕੇ ਧੁੰਦ ਵਗੈਰਾ ਪੈਣ ਲੱਗਦੀ ਹੈ। ਇੱਥੇ ਨਾ ਮੈਂ ਇਹਦੇ ਲਾਉਣਾ ਸੀਗਾ ਤੇਲ, ਇਹ ਨਿਕਲ ਨਹੀਂ ਰਿਹਾ ਸੀਗਾ। ਜੇ ਤਾਂ ਧੁੱਪ ਆਉਂਦੀ ਫਿਰ ਤਾਂ ਖੁਰ ਜਾਂਦਾ। ਹੁਣ ਧੁੱਪਾਂ ਮੱਧਮ ਪਈ ਹੋਈ ਸੀਗੀ ਤਾਂ ਕਰਕੇ ਖੁਰਿਆ ਹੀ ਨਹੀਂ ਗਾ। ਫਿਰ ਵੀ ਅਸੀਂ ਕੁੱਟ ਕੁੱਟ ਕੇ ਕੱਢ ਲਿਆ। ਅਤੇ ਇਹ ਸਿਰ ਵਾਹੁਣ ਤੋਂ ਬਾਅਦ, ਉਸ ਤੋਂ ਬਾਅਦ ਫਿਰ ਅਸੀਂ ਕਰਿਆ ਟੋਕਾ, ਲਾਈਟ ਆ ਗਈ ਸੀਗੀ ਅਤੇ ਫਿਰ ਮੈਂ ਕੋਟੀ ਲਾਤੀ ਸੀਗੀ ਟੋਕਾ ਕਰਾਉਣ ਲੱਗੀ। ਪਰਾਲੀ ਸਾਰੀ ਕੱਪੜਿਆਂ ਨੂੰ ਚੁੰਬੜ ਜਾਂਦੀ ਹੈ।
ਉਸ ਤੋਂ ਬਾਅਦ ਫਿਰ ਹੁਣ ਝਾੜ ਕੇ ਕੋਟੀ ਵਗੈਰਾ ਫਿਰ ਦੁਬਾਰਾ ਪਾਏ ਕੱਪੜੇ। ਆਹ PDF ਕਢਾ ਕੇ ਲੈ ਕੇ ਆਇਆ ਜਸਕਰਨ, ਛੁੱਟੀਆਂ ਦਾ ਕੰਮ ਆਪਦਾ। ਅਤੇ ਕੁਛ ਪਰਾਲੀ ਅਸੀਂ ਇਹਨਾਂ ਨੂੰ ਇੱਦਾਂ ਸਿੱਟ ਦਿੰਦੇ ਹੁੰਦੇ ਹਾਂ, ਖਾ ਲੈਂਦੀਆਂ ਨੇ। ਸੁੱਕਾ ਚਾਰਾ ਬਹੁਤ ਖਾਂਦੀਆਂ ਨੇ। ਕਹਿੰਦੇ ਹਰੇ ਚਾਰੇ ਨਾਲ ਨਾ ਸੁੱਕਾ ਚਾਰਾ ਕਟਰੂਆਂ ਨੂੰ ਪਾਉਣਾ ਚਾਹੀਦਾ, ਵੀ ਬਹੁਤ ਛੇਤੀ ਇਹਨਾਂ ਦੀ ਗਰੋਥ ਵੱਧਦੀ ਆ ਹਰੇ ਚਾਰੇ ਨਾਲੋਂ। ਵੀ ਚੱਬ ਚੱਬ ਕੇ ਖਾਣਾ ਨਾ ਕਿੱਥੇ ਦਾ ਕਟਰੂ ਨੇ ਸੁੱਕੇ ਚਾਰੇ ਨੂੰ, ਅਤੇ ਪਰਾਲੀ ਨੂੰ ਬਹੁਤ ਵਧੀਆ ਖਾ ਲੈਂਦੀਆਂ ਨੇ ਇਹ। ਬੱਕਰੀਆਂ ਵੀ ਖਾ ਲੈਂਦੀਆਂ ਨੇ ਅਤੇ ਕੱਟੇ ਵੀ ਖਾ ਲੈਂਦੀ ਆ। ਇੱਦਾਂ ਸਾਬਤੀ ਪਾ ਦਿੰਦੇ ਹੁੰਦੇ ਹਾਂ ਅਸੀਂ ਅਤੇ ਖਾ ਲੈਂਦੀਆਂ ਨੇ। ਬਾਕੀ ਹੁਣ ਆਪਾਂ ਲਾ ਲਏ ਕੱਪੜੇ ਜੀ, ਕੱਪੜਿਆਂ ਦੀ ਟੈਹਾਂ ਵੀ ਮਾਰ ਦਾਂਗੇ ਹੁਣ ਨਾਲ ਦੀ ਨਾਲ। ਟੈਹਾਂ ਮਾਰ ਕੇ ਰੱਖ ਦਈਏ, ਫਿਰ ਨਹੀਂ ਠੰਡੇ ਜਿਹੇ ਹੋ ਜਾਣੇ ਨੇ। ਇਸ ਤੋਂ ਬਾਅਦ ਜਦੇ ਹੁਣ ਬਸ ਧਾਰਾਂ ਦਾ ਟਾਈਮ ਹੋ ਜਾਣਾ। ਅਤੇ ਪੱਠੇ ਵਗੈਰਾ ਮੈਂ ਪਾਤੇ, ਬਸ ਕੱਪੜਿਆਂ ਦੀ ਟੈਹਾਂ ਮਾਰਦੀ ਸਾਰ ਉਸ ਤੋਂ ਬਾਅਦ ਫਿਰ ਭਾਂਡੇ ਚੱਕ ਲਿਆਉਂਗੀ, ਧਾਰਾਂ ਚੋਊਂਗੀ ਅਤੇ ਬਾਕੀ ਫਿਰ ਧਾਰਾਂ ਚੋ ਕੇ ਕਟਰੂ ਵਗੈਰਾ ਕਰ ਦਾਂਗੇ ਅੰਦਰ ਸਾਜਰੇ। ਹੁਣ ਤਾਂ ਠੰਡ ਜਿਹੀ ਹੋ ਗਈ ਨਾ, ਅਤੇ ਸਾਜਰੇ ਅੰਦਰ ਬੰਨ੍ਹਣੇ ਪੈਂਦੇ ਨੇ, ਫਿਰ ਪੱਲੜ ਵਗੈਰਾ ਵੀ ਲਾਉਣੇ ਪੈਣੇ ਆ, ਛੇਤੀ ਲਾ ਦਾਂਗੇ ਅੱਜ। ਅਤੇ ਬਸ ਜਿਹੜੇ ਕੱਪੜੇ ਰਹਿ ਗਏ ਗਿੱਲੇ ਉਹ ਕੱਲ੍ਹ ਨੂੰ ਸੁਕਾ ਲਾਂਗੇ, ਬਾਕੀ ਤਾਂ ਸੁੱਕ ਗਏ ਸੀਗੇ। ਹੁਣ ਤਾਂ ਕੱਪੜੇ ਕਈ ਵਾਰ ਥੱਲਣੇ ਪੈਂਦੇ ਨੇ ਤਾਂ ਸੁੱਕਦੇ ਨੇ, ਕਦੇ ਕਿੱਧਰਲਾ ਪਾਸਾ ਕਰ, ਕਦੇ ਕਿੱਧਰਲਾ, ਇਕੱਲੇ ਇਕੱਲੇ ਕਰਕੇ ਪਾਉਣੇ ਪੈਂਦੇ ਨੇ ਤਾਂ ਕਿਤੇ ਜਾ ਕੇ ਸੁੱਕਦੇ ਨੇ। ਬਸ ਜੀ ਹੁਣ ਇਹਨਾਂ ਦੀ ਟਾਹਾਂ ਮਾਰ ਕੇ ਆਪਾਂ ਰੱਖ ਦਾਂਗੇ ਅਲਮਾਰੀ ਦੇ ਵਿੱਚ। ਬਾਕੀ ਜੀ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਕਮੈਂਟ ਕਰਕੇ ਵੀ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ SAT SHREE AAKAL JI। Okay, bye bye, tata.